ਹਾਂਜੀ, Janta Di Awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਮੋਮ, ਹਲਕਾ ਮਹਿਲ ਕਲਾਂ ਦੇ ਪਿੰਡ ਦੇ ਵਿੱਚ। ਮੋਮ ਕਲਾਂ ਦੀ ਗੱਲ ਤੁਹਾਨੂੰ ਦੱਸੀਏ ਕਿ ਇੱਥੋਂ ਦੀ ਬਹੁਤ ਹੀ ਦੁਖਦਾਈ ਘੜੀ ਹੈ ਕਿ ਇੱਕ ਪਰਿਵਾਰ ਦੇ ਜਿਹੜੇ ਬਿਜਲੀ ਸਾਕਟ ਹੋਣ ਦੇ ਨਾਲ ਪਰਿਵਾਰ ਦੇ ਵਿੱਚ ਦੋ ਜੀਆਂ ਦੀ ਮੌਤ ਹੋ ਚੁੱਕੀ ਹੈਗੀ। ਛੋਟਾ ਜਿਹਾ ਬੱਚਾ ਜਿਹਦੀ ਗੱਲ ਕਰੀਏ, 10 ਕੁ ਸਾਲ ਦਾ ਬੱਚਾ ਹੈਗਾ, ਜਿਹਦੇ ਸਿਰ ਤੋਂ ਅੱਜ ਮਾਪੇ ਦਾ ਸਾਇਆ ਉੱਠ ਖੜਿਆ। ਪੂਰੇ ਨਗਰ ਦੇ ਵਿੱਚ ਪੂਰਾ ਸੋਗ ਦੀ ਲਹਿਰ ਹੈਗੀ। ਸਾਡੇ ਨਾਲ ਨਗਰ ਵਾਸੀ, ਪਿੰਡ ਵਾਸੀ ਮੌਜੂਦ ਨੇਗੇ। ਆਪਾਂ ਗੱਲ ਸਾਂਝੀ ਕਰਦੇ ਹਾਂ ਉਹਨਾਂ ਦੇ ਨਾਲ ਕਿ ਜਿਹੜੀ ਇਹ ਘਟਨਾ ਘਟੀ ਹੈ, ਕੀ ਕਹਿਣਾ ਇਹਨਾਂ ਦਾ। ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ ਜੀ? ਆਜੋ।
ਜਸਵੰਤ ਸਿੰਘ ਜੀ।
ਜਸਵੰਤ ਸਿੰਘ ਜੀ, ਜਿਹੜੀ ਘਟਨਾ ਘਟੀ, ਕਿਵੇਂ ਘਟੀ ਹੈ ਜੀ ਇਹ?
ਇਹ ਬਿਜਲੀ ਦੇ ਸ਼ਾਰਟ ਨਾਲ ਹੀ ਘਟੀ ਹੈ ਜੀ। ਬਿਜਲੀ ਦਾ ਸ਼ਾਰਟ ਲੱਗਣ ਕਾਰਨ ਵਿਚਾਰੀ ਪਹਿਲਾਂ ਬਾਹਰ ਪਏ ਸੀਗੇ, ਜਦੋਂ ਰਾਤ ਨੂੰ ਬਰਸਾਤ ਆਈ, ਉਹ ਅੰਦਰ ਪੈ ਗਏ ਵਿਚਾਰੇ। ਉਦੋਂ ਬਾਅਦ 'ਚ ਬਿਜਲੀ ਦਾ ਸ਼ਾਰਟ ਲੱਗ ਗਿਆ ਜੀ ਤੇ ਉਹਦੇ ਨਾਲ ਮਤਲਬ ਅੱਗ ਲੱਗ ਗਈ। ਅੱਗ ਦੀ ਲਪੇਟ ਚ ਆ ਕੇ ਉਹਨੀ ਮਤਲਬ ਜਗਰੂਪ ਸਿੰਘ ਸਾਬਕਾ ਪੰਚ ਸੀਗੇ, ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਜੀ। ਤੇ ਉਹਨਾਂ ਦੀ ਜਿਹੜੀ ਘਰ ਵਾਲੀ ਆ ਅੰਗਰੇਜ਼ ਕੌਰ, ਉਹਨੂੰ ਅਸੀਂ ਮਤਲਬ ਉਹ ਸੀਗੀ ਜੀ ਮਾੜਾ ਮੋਟਾ ਸਾਹ ਉਹਦੀ, ਉਹ ਅਸੀਂ ਬਰਨਾਲੇ ਲੈ ਗਏ ਜੀ ਸਰਕਾਰੀ ਹਸਪਤਾਲ 'ਚ ਤੇ ਐਮਰਜੈਂਸੀ 'ਚ। ਉੱਥੋਂ ਐਮਰਜੈਂਸੀ ਉਹਨਾਂ ਨੇ ਜੀ ਇਹਨਾਂ ਨੂੰ ਰੈਫਰ ਕਰ ਦਿੱਤਾ ਆਪਣੇ ਫਰੀਦਕੋਟ। ਫਰੀਦਕੋਟ ਤੋਂ ਜਾ ਕੇ ਉਹ ਵੀ ਦਮ ਤੋੜ ਗਏ ਜੀ। ਮਤਲਬ ਉਹ ਇੱਕ ਬੱਚਾ ਮਾਸੂਮ ਆ, ਉਹ 10 ਕੁ ਸਾਲ ਦੀ ਉਮਰ ਆ ਗਈ, ਮਾਂ ਪਿਓ ਦਾ ਸਾਇਆ ਉਹਦੇ ਸਿਰ ਤੋਂ ਉੱਠ ਗਿਆ। ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਅੱਗੇ ਹੀ ਮੰਗ ਕਰਦੇ ਹਾਂ ਕਿ ਉਹ ਬੱਚੇ ਬਾਰੇ ਸੋਚਿਆ ਜਾਵੇ, ਉਹਦੇ ਭਵਿੱਖ ਬਾਰੇ ਵੀ। ਸਾਡੀ ਤਾਂ ਇਹੀ ਅਪੀਲ ਹੈ ਸਾਰੇ ਨਗਰ ਦੀ, ਸਾਰਾ ਪਿੰਡ ਹੀ ਇੱਥੇ ਖੜਾ, ਸਾਰੀ ਪੰਚਾਇਤ ਵੀ ਹੈ, ਸਾਰੇ ਟੋਟਲੀ ਨਗਰ ਨਿਵਾਸੀ ਨੇ ਵੀ ਉਹਦਾ ਵਿਚਾਰੇ ਬੱਚੇ ਦਾ ਜੋ ਉਹਨੂੰ ਵਿਚਾਰੇ ਦਾ ਭਵਿੱਖ ਬਾਰੇ ਸੋਚਿਆ ਜਾਵੇ ਜੀ ਉਹਦੀ।
ਦੋਸਤੋ, ਜਿਵੇਂ ਆਪਾਂ ਸਾਰੇ ਭਲੀ ਭਾਂਤੀ ਜਾਣਦੇ ਆ ਕਿ ਮਾਂ ਸਿਰ ਦੇ ਸਿਰ ਤੇ, ਜਿਹਨੇ ਮਾਪੇ ਨੇ, ਮਾਪੇ ਦੇ ਸਿਰ ਤੇ ਹੀ ਬੱਚੇ ਦਾ ਭਵਿੱਖ ਬਣਦਾ ਹੈ ਨਾ। ਤਾਂ ਆਪਾਂ ਭਲੀ ਭਾਂਤੀ ਜਾਣਦੇ ਆ ਕਿ ਜਦ ਮਾਪੇ ਸਿਰ ਤੋਂ ਸਾਇਆ ਉੱਠ ਜਾਂਦਾ ਤਾਂ ਬੱਚਿਆਂ ਦੇ ਕੀ ਹਾਲਾਤ ਹੁੰਦੇ ਨੇ, ਹਨਾ। ਬੇਸ਼ੱਕ ਪੂਰਾ ਨਗਰ ਖੜਾ, ਪੂਰੇ ਨਗਰ ਨੇ ਇਸ ਗੱਲ ਦਾ ਦਾਅਵਾ ਹੱਕ ਜਤਾਇਆ ਗਿਆ ਕਿ ਬੱਚੇ ਦੀ ਪਰਵਰਿਸ਼ ਜਿਹੜੀ ਹੋਊਗੀ, ਉਹਦੀ ਪੂਰੀ ਜ਼ਿੰਮੇਵਾਰੀ ਨਗਰ ਵੀ ਲੈਂਦਾ ਗਾ। ਪਰ ਕਿਤੇ ਕਿਤਾਈ ਜਾ ਕੇ ਜੇ ਆਪਾਂ ਗੱਲ ਕਰੀਏ, ਸਰਕਾਰਾਂ ਦੀ ਗੱਲ ਕਰੀਏ ਜਾਂ ਪਾਰਟੀਆਂ ਬਾਜੀ ਦੀ ਗੱਲ ਕਰੀਏ ਜਾਂ ਸੰਸਥਾਵਾਂ ਦੀ ਗੱਲ ਕਰੀਏ, ਤਾਂ ਉਹਨਾਂ ਦੇ ਬਿਨਾਂ ਹਮੇਸ਼ਾ ਦੇ ਕਾਰਜ ਨੇ ਉਹ ਅਧੂਰੇ ਰਹਿੰਦੇ ਨੇਗੇ। ਜਿਵੇਂ ਅੱਜ ਸਾਡੇ ਨਾਲ ਹੋਰ ਵੀ ਪਿੰਡ ਦੇ ਨਗਰ ਨਿਵਾਸੀ ਮੌਜੂਦ ਆ, ਆਪਾਂ ਗੱਲਬਾਤ ਥੋੜੀ ਸਾਂਝੀ ਕਰਦੇ ਹਾਂ। ਤੇ ਹਾਂਜੀ ਸਰ, ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ?
ਦਾਸ ਬਾਬਾ ਗੁਰਚਰਨ ਸਿੰਘ, ਇੱਥੇ ਦੇ ਰਹਿਣ ਵਾਲੇ ਹਾਂ ਜੀ।
ਹਾਂਜੀ।
ਇੱਥੇ ਦੇ ਜੰਮਪਲ ਹਾਂ। ਅੱਜ ਸਾਡੇ ਨਗਰ ਨੂੰ ਬਹੁਤ ਵੱਡਾ ਘਾਟਾ ਪਿਆ ਗਾ। ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਅਸੀਂ ਤੁਹਾਡੇ ਮਤਲਬ ਸਹਾਰੇ ਦੇ ਨਾਲ ਅਸੀਂ ਦੇਸਾਂ ਵਿਦੇਸਾਂ ਵਿੱਚ ਬੈਠੀ ਸਾਧ ਸੰਗਤ ਨੂੰ ਔਰ ਪੂਰੀ ਮਤਲਬ ਪੰਜਾਬ ਸਰਕਾਰ ਸਾਰਿਆਂ ਨੂੰ, ਮਤਲਬ ਪੂਰੇ ਜਿੰਨੀ ਮਤਲਬ ਟੀਮ ਹੈ, ਐਮਐਲਏ ਜਿੰਨੇ ਵੀ, ਸਾਰਿਆਂ ਨੂੰ, ਸਾਰੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੋ ਕਿ ਸਾਡੇ ਵਿੱਚੋਂ ਅੱਜ ਦੋ ਆਤਮਾ, ਦੋ ਰੂਹਾਂ ਚਲੀਆਂ ਗਈਆਂ, ਉਹ ਤਾਂ ਦੁੱਖ ਦੇਖੋ ਜਿੰਨਾ ਚਿਰ ਪਿੰਡ ਬਸੂਗਾ, ਸਾਰੇ ਪਿੰਡ ਦੇ ਅੱਜ ਦਿਲ ਤੇ ਛਾ ਗਿਆ ਉਹ ਦੁੱਖ, ਉਹ ਤਾਂ ਰਹੂਗਾ ਹੀ ਦੁੱਖ ਤਾਂ। ਪਰ ਨਾਲ ਦੀ ਨਾਲ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਬੱਚਾ ਹੈਗਾ ਨਾ, ਛੋਟਾ ਹੈਗਾ ਹਜੇ, ਬੱਚਾ ਛੋਟਾ ਹੋਣ ਕਰਕੇ ਉਹਦਾ ਕੋਈ ਵੀ ਸਹਾਰਾ ਹੈ ਨਹੀਂਗਾ ਅੱਜ। ਚਾਹੇ ਅਸੀਂ ਨਗਰ ਸਾਰਾ ਨਾਲ ਆ, ਨਗਰ ਵੀ ਜਿੰਨੇ ਜੋਗਾ ਹੈਗਾ, ਅਸੀਂ ਮਤਲਬ ਇਹ ਨਹੀਂ ਹੈਗਾ ਵੀ ਪਿੱਠ ਦਿਖਾਵਾਂਗੇ, ਵਾਅਦਾ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ। ਪਰ ਫਿਰ ਵੀ ਅਸੀਂ ਦੇਖੋ ਜੇ ਮਹਾਰਾਜ ਦੀ ਕਿਰਪਾ ਨਾਲ ਅੱਜ ਦਾਨੀ ਬੱਲੇ ਬੈਠੇ ਹੈਗੇ ਸੰਸਾਰ ਦੇ ਵਿੱਚ, ਜੇ ਬੱਚੇ ਦੀ ਦੇਖ ਰੇਖ ਵਧੀਆ ਹੋ ਜਾਵੇ, ਕੁਝ ਦੁੱਖ ਘਟ ਸਕਦਾ ਗਾ।
ਦੁੱਖ ਨੂੰ ਵੰਡਾਇਆ ਜਾਵੇ ਤਾਂ ਦੁੱਖ ਵੰਡਿਆ ਜਾ ਸਕਦਾ, ਖੁਸ਼ੀ ਨੂੰ ਵੰਡਦੇ ਆਪਾਂ ਵੱਧ ਜਾਂਦੀ ਆ। ਜੇ ਹੁਣ ਬੱਚਾ ਹੈਗਾ, ਹੁਣ ਉਹਦੀ ਇਹ ਵਧੀਆ ਹੋ ਜਾਵੇ, ਮਤਲਬ ਪੜ੍ਹਾਈ ਦਾ ਕੋਈ ਹੋਰ ਉਹਦੇ ਲਈ ਸਾਧਨ ਬਣ ਜਾਣ, ਕਿਉਂਕਿ ਦੇਖ ਰਿਹਾ ਹੁਣ ਰਿਹਾ ਤਾਂ ਘਰ 'ਚ ਵੀ ਕੱਖ ਨਹੀਂ ਹੈਗਾ, ਸਾਰਾ ਸਮਾਨ ਵੀ ਮੱਚ ਗਿਆ ਜਿੱਥੇ ਪਏ ਸੀ ਉਹ, ਤੇ ਉੱਥੇ ਹੀ ਉਹਨਾਂ ਦੀ ਮਤਲਬ ਨਾਲ ਦੇ ਨਾਲ ਜਗਰੂਪ ਸਿੰਘ ਦੀ ਤਾਂ ਨਾਲ ਦੀ ਨਾਲ ਹੀ ਮੌਤ ਹੋ ਗਈ ਵਿਚਾਰੇ ਦੀ। ਉਹ ਸਾਡੇ ਭੈਣ ਸੀਗੀ, ਉਹਨੂੰ ਲੈ ਕੇ ਗਏ ਫਰੀਦਕੋਟ ਤੱਕ ਲੈ ਗਏ ਸੀਗੇ, ਉੱਥੇ ਜਾਂਦੀ ਮਤਲਬ ਪੂਰੀ ਹੋ ਗਈ ਉਹ। ਕਹਿਣ ਦਾ ਪੱਲੇ ਤੇ ਸਾਡੇ ਹੁਣ ਕੱਖ ਨਹੀਂ ਰਿਹਾ ਪਿੰਡ ਦੇ। ਹੁਣ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ ਤੇ ਬਈ ਜਿੱਥੇ ਤੱਕ ਵੀ ਸਾਡੀ ਆਵਾਜ਼ ਪਹੁੰਚਦੀ ਆ, ਵੀ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂ ਵੀ ਮਦਦ ਕਰੀ ਜਾਵੇ ਬੱਚੇ ਦੀ। ਬਸ ਇੰਨੀਆਂ ਕੁ ਬੇਨਤੀ ਆ, ਪ੍ਰਵਾਨ ਕਰਿਓ। ਤੁਹਾਡਾ ਬਹੁਤ ਬਹੁਤ ਅੱਛਾ ਚੈਨਲ ਵਾਲੇ ਆਏ ਆ ਜਿੰਨੇ ਵੀ, ਅਸੀਂ ਸਭ ਦਾ ਧੰਨਵਾਦ ਕਰਦੇ ਆਂ। ਸਾਡੀ ਗੱਲ ਨੂੰ ਗਾਂਹ ਦੀ ਗਾਂਹ ਜ਼ਰੂਰ ਪਹੁੰਚਾਓ, ਇਸ ਨੂੰ ਗੱਲ ਦੀ ਗਾਹਾਂ ਦੀ ਗਾਂਹ ਪਹੁੰਚਾਓ, ਕਿਉਂਕਿ ਬਹੁਤ ਵੱਡੀ ਦੁੱਖ ਦੀ ਘੜੀ ਆ ਇਹ। ਅੱਜ ਤਾਂ ਰੱਬ ਵੀ ਰੋ ਰਿਹਾ ਜੀ, ਤਾਂ ਆਪਣੇ ਸਾਹਮਣੇ ਆ ਦੇਖ ਲਓ, ਰੱਬ ਰੋ ਰਿਹਾ ਹੈਗਾ। ਸਾਰਾ ਪਿੰਡ ਅੱਜ ਸਾਡੇ ਚੁੱਲ੍ਹੇ, ਤੁਹਾਨੂੰ ਪਹਿਲਾਂ ਵੀ ਦਾਸ ਨੇ ਦੱਸਿਆ ਵੀ ਚੁੱਲ੍ਹਾ ਤਪ ਨਹੀਂ ਰਿਹਾ ਅੱਜ, ਪਿੰਡ ਸਾਰਾ ਸਾਡਾ ਐਨ ਦੁੱਖ ਦੇ ਨਾਲ ਝੰਜੋੜਿਆ ਗਿਆ। ਇਹ ਬੇਨਤੀ ਹੈ ਦਾਸ ਦੀ, ਕਿਰਪਾ ਕਰਕੇ ਇੰਨੀ ਬੇਨਤੀ ਨੂੰ ਸਾਡੇ ਨੂੰ, ਕਿਉਂਕਿ ਸਾਡਾ ਬੱਚਾ ਛੋਟਾ ਗਾ, ਉਹਦੇ ਸਿਰ ਤੇ ਹੱਥ ਰੱਖਿਆ ਜਾਵੇ। ਤੇ ਅਸੀਂ ਜਿਹੜਾ ਬੰਦਾ ਵੀ ਸਾਡੇ ਨਾਲ ਇਸ ਦੁੱਖ 'ਚ ਸ਼ਰੀਕ ਹੋਊਗਾ, ਇਹ ਅਸੀਂ ਵਾਅਦਾ ਜ਼ਰੂਰ ਕਰਦੇ ਹਾਂ, ਅਸੀਂ ਉਹਦੇ ਨਾਲ ਹਰ ਦਮ ਅਸੀਂ ਉਹਦੇ ਨਾਲ ਸ਼ਰੀਕ ਹੋਇਆ ਕਰਾਂਗੇ। ਅਸੀਂ ਇਹ ਉਹਦਾ ਅਹਿਸਾਨ ਕਦੇ ਵੀ ਭੁੱਲਾਂਗੇ ਨਹੀਂ ਸਾਰਾ ਨਗਰ। ਇਹ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀਗੇ ਸਾਡੇ ਨਾਲ ਨਗਰ ਨਿਵਾਸੀ। ਜਿਵੇਂ ਆਪਾਂ ਦੋਸਤੋ ਆਮ ਪਿੰਡਾਂ 'ਚ ਗੱਲ ਕਹਿੰਦੇ ਹੁੰਦੇ ਆ ਕਿ ਜਦ ਕੋਈ ਵਕਤ ਪੈਂਦਾ, ਜਦ ਕੋਈ ਮਾੜਾ ਟਾਈਮ ਆਉਂਦਾ ਤਾਂ ਰੱਬ ਵੀ ਰੋਂਦਾ, ਹਨਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਮੀਂਹ ਹੈ ਨਾ ਸਾਰਿਆਂ ਦੇ ਉੱਪਰ ਪੈ ਰਿਹਾ, ਤੁਸੀਂ ਦੇਖਦੇ ਹੋ ਕਿ ਮੀਂਹ ਦਾ ਪੈ ਰਿਹਾ। ਅੱਜ ਰੱਬ ਦਾ ਵੀ ਜਿਹੜਾ ਆਪਾਂ ਕਹਿੰਦੇ ਰੂਹ ਕੰਬ ਜਾਂਦੀ ਹੈ ਜਦ ਇੱਕ ਪਰਿਵਾਰ ਦੇ ਵਿੱਚੋਂ, ਜਿਵੇਂ ਰਾਤ ਕਹਿੰਦੇ ਆਪਾਂ ਸੁੱਤੇ ਨੇ, ਸਵੇਰ ਉੱਠ ਕੇ ਦਿਨ ਚੜ੍ਹਦਾ ਦੇਖਣਾ ਜਾਂ ਨਹੀਂ ਦੇਖਣਾ ਮਾਲਕ ਦੀ ਮਰਜ਼ੀ ਹੈ ਨਾ। ਤੇ ਪਰ ਇਸ ਪਰਿਵਾਰ ਦੇ ਜਿਹੜੇ ਮਾੜੇ ਹਾਲਾਤ ਹੋਏ ਨੇ, ਅੱਜ ਉਹ ਪਰਿਵਾਰ ਸੁੱਤਾ ਪਿਆ ਹੀ ਰਹਿ ਗਿਆ। ਬਿਜਲੀ ਦੇ ਸੰਕਟ ਲੱਗਣ ਨਾਲ ਜਿਹੜੇ ਪਰਿਵਾਰ ਦੇ ਦੋ ਜੀਅ ਨੇ ਇੰਨੇ ਝੁਲਸੇ ਗਏ ਨੇ ਜਿਹੜੇ ਕਿ ਦੇਖਣ ਯੋਗ ਨਹੀਂ ਸੀ। ਜਗਰੂਪ ਸਿੰਘ ਜਿਹੜੇ ਇੱਕ ਮਿਹਨਤ ਮਜ਼ਦੂਰੀ ਕਰਦੇ ਸੀ, ਇਹ ਵੀ ਦੱਸਣਯੋਗ ਹੈ ਕਿ ਉਹ ਹੈਂਡੀਕੈਪਡ ਸੀਗੇ। ਹੈਂਡੀਕੈਪਡ ਹੋਣ ਦੇ ਬਾਵਜੂਦ ਹੀ ਆਪਣੇ ਬੱਚੇ ਦਾ ਪਾਲਣ ਪੋਸ਼ਣ ਕਰਦੇ ਸੀ, ਪਰ ਅੱਜ ਉਹਨਾਂ ਬੱਚੇ ਦੇ ਜਿਹੜਾ ਸਿਰ ਤੋਂ ਸਾਇਆ ਮਾਂ-ਬਾਪ ਦਾ ਉੱਠ ਚੁੱਕਿਆ ਹੈਗਾ। ਤੁਹਾਨੂੰ ਘਰ ਦੇ ਵਿੱਚ ਤਸਵੀਰਾਂ ਦਿਖਾ ਦਈਏ, ਘਰ ਦੇ ਵਿੱਚ ਵੀ ਜਿਹੜਾ ਪੂਰਾ ਸੜ ਕੇ ਜਿਹੜਾ ਸਮਾਨ ਸੀ ਜਾਂ ਉਹਨਾਂ ਦਾ ਸਭ ਕੁਝ ਸੜ ਕੇ ਉਹ ਸੁਆਹ ਹੋ ਚੁੱਕਿਆ ਹੈਗਾ। ਤਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਜਿਵੇਂ ਤੁਹਾਨੂੰ ਹਮੇਸ਼ਾ ਅਕਸਰ ਵੀਡੀਓ ਪਾਉਂਦਾ ਰਹਿੰਦਾ ਲੋੜਵੰਦ ਪਰਿਵਾਰਾਂ ਦੀਆਂ, ਤੁਸੀਂ ਉਹਨਾਂ ਲੋੜ ਪਰਿਵਾਰਾਂ ਦੀਆਂ ਹਮੇਸ਼ਾ ਚੜ੍ਹ ਵੱਧ ਕੇ ਮਦਦ ਕੀਤੀ ਆ। ਤਾਂ ਇਸ ਵੀਡੀਓ ਵਿੱਚ ਵੀ ਤੁਹਾਨੂੰ ਅਸੀਂ ਇਹੀ ਬੇਨਤੀ ਕਰਨੀ ਚਾਹਾਂਗੇ, ਮੈਂ ਤੁਹਾਨੂੰ ਹਮੇਸ਼ਾ ਹਰ ਵੀਡੀਓ ਵਿੱਚ ਕਹਿਣਾ ਹੁੰਦਾ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਫਰਜ਼ ਨੇ ਜਿਹੜੇ ਬਹੁਤ ਬਿਰਲੇ ਲੋਕ ਨਿਭਾਉਂਦੇ ਨੇਗੇ। ਜਿਵੇਂ ਕੋਈ ਵੀ ਬੰਦਾ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਇਸ ਛੋਟੇ ਜਿਹੇ ਬੇਟੇ ਤੇ ਆਪਦਾ ਸਿਰ ਤੇ ਹੱਥ ਧਰਦਾ ਗਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਤਾਂ ਅਸੀਂ ਤੁਹਾਨੂੰ ਇਹਨਾਂ ਦਾ ਅਕਾਊਂਟ ਨੰਬਰ ਵੀ ਦਵਾਂਗੇ, ਤਾਂ ਮੋਬਾਈਲ ਨੰਬਰ ਵੀ ਦੱਸਾਂਗੇ। ਤੁਸੀਂ ਇਹਨਾਂ ਦੇ ਪਰਿਵਾਰ ਦੇ ਨਾਲ ਸਿੱਧੀ ਗੱਲ ਕਰਕੇ ਸਿੱਧੀ ਇਹਨਾਂ ਦੇ ਬੱਚੇ ਦੀ ਮਦਦ ਕਰ ਸਕਦੇ ਹੋਗੇ। ਜਿਵੇਂ ਕੋਈ ਵੀ ਬੰਦਾ, ਜਿਵੇਂ ਸਿਆਣੇ ਕਹਿੰਦੇ ਨੇ ਕਿ ਚੂਲੀ ਚੂਲੀ ਦੇ ਨਾਲ ਦਰਿਆ ਭਰ ਜਾਂਦਾ, ਹਨਾ, ਤਾਂ ਉਸੇ ਤਰ੍ਹਾਂ ਅੱਜ ਇਸ ਪਰਿਵਾਰ ਦੇ ਉੱਤੇ ਬੜੀ ਦੁੱਖ ਦੀ ਘੜੀ ਹੈਗੀ। ਤਾਂ ਇਸ ਪਰਿਵਾਰ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਅੱਜ ਪੂਰਾ ਪਰਿਵਾਰ ਖਤਮ ਹੋ ਗਿਆ, ਛੋਟਾ ਜਿਹਾ ਬੱਚਾ ਰਿਹਾ ਜਿਹਦੀ ਅੱਜ ਪੂਰੇ ਪਿੰਡ ਦੇ ਲਈ ਇੱਕ ਬੜਾ ਚਰਚਾ ਦਾ ਵਿਸ਼ਾ ਬਣਿਆ ਵਾ ਕਿ ਉਸ ਬੱਚੇ ਦੇ ਅੱਗੇ ਕੀ ਬਣੇਗਾ। ਤੇ ਇਸ ਵਿਸ਼ੇ ਨੂੰ ਲੈ ਕੇ ਸਾਰੇ ਨੇ ਆਪਣੇ ਆਪਣੇ ਵਿਊ ਦਿੱਤੇ ਨੇ ਕਿ ਕੋਈ ਵੀ ਬੰਦਾ ਪਾਰਟੀ।
ਕੋਈ ਵੀ ਬੰਦਾ ਪਾਰਟੀ ਤੋਂ ਉੱਪਰ ਉੱਠ ਕੇ ਜੇਕਰ ਇਸ ਲੋੜਵੰਦ ਪਰਿਵਾਰ ਦੀ ਮਦਦ ਕਰਦਾ, ਜਿਵੇਂ ਅਸੀਂ ਤੁਹਾਨੂੰ ਵੀਡੀਓ ਵਿੱਚ ਦਿਖਾਇਆ ਕਿ ਇਸ ਪਰਿਵਾਰ ਦੇ ਜਿਹੜੇ ਹਾਲਾਤ ਨੇ, ਅੱਗ ਲੱਗੇ ਦੇ ਨਾਲ ਜਿਹੜਾ ਪੂਰਾ ਪਰਿਵਾਰ ਹੈ, ਦੋਨੇ ਮੀਆਂ ਬੀਬੀ ਜਿਹੜੀ ਮੌਤ ਹੋ ਚੁੱਕੀ ਹੈ, ਇਕੱਲਾ ਛੋਟਾ ਜਿਹਾ ਬੱਚਾ ਬਚਿਆ ਜਿਹਦੀ ਉਮਰ 8 ਤੋਂ 11 ਸਾਲ ਦੇ ਕਰੀਬ ਹੈ। ਜਿਵੇਂ ਅੱਜ ਤੁਸੀਂ ਦੇਖ ਸਕਦੇ ਹੋ, ਪਿੰਡ ਮੂਮਾ ਦਾ ਜਿਹੜਾ ਨਗਰ ਆ, ਪੂਰਾ ਸੋਗ ਦੀ ਲਹਿਰ ਫੈਲੀ ਹੋਈ ਹੈ। ਪੂਰਾ ਨਗਰ ਸਾਡੇ ਨਾਲ ਮੌਜੂਦ ਖੜਾ ਹੈਗਾ, ਜਿਨ੍ਹਾਂ ਦੇ ਅੱਖਾਂ ਦੇ ਆਪਾਂ ਕਹਿ ਦਈਏ ਕਿ ਅੱਖਾਂ ਨੇ ਜਿਹੜੀਆਂ ਪੂਰੀਆਂ ਨਮ ਹੋਈਆਂ ਨੇਗੀਆਂ। ਤਾਂ ਪਰਿਵਾਰ ਮੈਂਬਰ ਸਾਡੇ ਮੌਜੂਦ ਆ, ਆਪਾਂ ਮੋਬਾਈਲ ਨੰਬਰ ਦੱਸਾਂਗੇ, ਇਸ ਘਰ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਵੀ ਕਰ ਸਕਦੇ ਹੋ। ਇਹਨਾਂ ਦਾ ਮੋਬਾਈਲ ਨੰਬਰ ਨੋਟ ਕਰੋ, 9914341357। ਇਹ ਨੰਬਰ ਜਗਰੂਪ ਸਿੰਘ ਦਾ, ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਦਾ ਮੋਬਾਈਲ ਨੰਬਰ ਹੈਗਾ। ਤਾਂ ਇੱਕ ਮੋਬਾਈਲ ਨੰਬਰ ਹੋਰ ਵੀ ਨੋਟ ਤੁਸੀਂ ਕਰੋ, 9915830794। ਇਹ ਮੋਬਾਈਲ ਨੰਬਰ ਉਹਨਾਂ ਦੇ ਬ੍ਰਦਰ ਦਾ ਮੋਬਾਈਲ ਨੰਬਰ ਆ। ਤੁਸੀਂ ਇਹਨਾਂ ਦੋਨਾਂ ਨੰਬਰਾਂ ਦੇ ਵਿੱਚ ਕੰਟੈਕਟ ਕਰਕੇ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ। ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਜੇ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਤੁਹਾਨੂੰ ਪਿੰਡ ਮੂਮਾ ਦੇ ਅਸੀਂ ਇਹ ਹਾਲਾਤ ਦਿਖਾਏ ਨੇ, ਕਿਵੇਂ ਅੱਗ ਲੱਗਣ ਦੇ ਨਾਲ ਜਿਹੜਾ ਘਰ ਹੈ ਪੂਰਾ ਬਰਬਾਦ ਹੋ ਚੁੱਕਿਆ ਹੈਗਾ। ਇੱਕ ਛੋਟਾ ਜਿਹਾ ਬੱਚਾ ਜਿਹੜਾ ਅੱਜ ਮਾਂ-ਬਾਪ ਦਾ ਜਿਹਦੇ ਸਿਰ ਤੋਂ ਸਾਇਆ ਉੱਠ ਚੁੱਕਿਆ। ਅੱਜ ਇਹ ਕਹਿ ਸਕਦੇ ਕਿ ਇੱਕ ਬੱਚਾ ਛੋਟਾ ਜਿਹਾ ਅਨਾਥ ਹੋ ਗਿਆ। ਅੱਜ ਪੂਰੇ ਪਿੰਡ ਦੇ ਚੀਜ਼ ਦਾ ਫਿਕਰ ਖਾ ਰਿਹਾ ਕਿ ਉਸ ਬੱਚੇ ਦਾ ਅਕਸਰ ਕੀ ਹੋਵੇਗਾ, ਉਹਦੀ ਜ਼ਿੰਮੇਵਾਰੀ ਕੌਣ ਚੱਕੇਗਾ। ਜਿਵੇਂ ਕਿ ਅਸੀਂ ਤੁਹਾਨੂੰ ਇਸ ਪਿੰਡ ਮੂਮ ਦੇ ਹਾਲਾਤ ਦਿਖਾਏ ਆ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਜਿਵੇਂ ਤੁਹਾਨੂੰ ਅਸੀਂ ਬੈਂਕ ਦਾ ਅਕਾਊਂਟ ਨੰਬਰ ਵੀ ਵਿਖਾ ਦਿੱਤਾ ਇਹਨਾਂ ਦਾ, ਤਾਂ ਅਸੀਂ ਤਾਂ ਮੋਬਾਈਲ ਨੰਬਰ ਵੀ ਦੱਸ ਦਿੱਤੇ ਆ। ਤੁਸੀਂ ਇਹਨਾਂ ਨਾਲ ਗੱਲ ਕਰਕੇ ਇਸ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਵੀ ਕਰ ਸਕਦੇ ਹੋ। ਜਿਵੇਂ ਤੁਹਾਨੂੰ ਅਸੀਂ ਇਹ ਸਾਰੇ ਵੀਡੀਓ ਦਿਖਾਈਆਂ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ।